ਸੋਨੇ ਦੇ ਨਾਲ ਪਾਲਕੀ ਸਾਹਿਬ ਤਿਆਰ ਕੀਤੀ ਹੈ ਆਦਾਂ ਦੇ ਉੱਪਰ ਸਿੰਘ ਸਹਿਬਾਨਾ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਉਹ ਸਾਫ਼ ਕੌਣ ਤੇ ਤੁਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਬੋਤਲਾਂ ਘਦਮਨ ਦਿਖਾਵਾਂ ਇਸ ਬੋਤਲ ਦਾ ਜਿਹੜਾ ਮੂੰਹ ਹੈ ਉਹ ਕਿੰਨਾ ਕਹਤੇ ਜਿਹੜਾ ਇਹਦੇ ਵਿੱਚ ਮਾਡਲ ਪਿਆ ਇੱਕ ਰੇੜੀ ਦਾ ਇਹ ਮਾਡਲ ਕਿੰਨਾ ਵੱਡਾ ਹੈ ਭਾਈ ਸਾਹਿਬ ਜੀ ਮੈਨੂੰ ਕਲਾਕਾਰ ਨੂੰ ਕਰਦੇ ਕਿ 20 22 ਸਾਲ ਹੋ ਗਏ ਨੇ ਭਾਈ ਸਾਹਿਬ ਜਿਸ ਤਰ੍ਹਾਂ ਕਿ ਮੈਂ ਪਹਿਲੇ ਹੀ ਲਿਖਿਆ ਉਹ ਚਾਰ ਅੱਖਰ ਲਿਖੇ ਸੀ ਮੈਂ ਅੰਗਰੇਜ਼ੀ ਦੇ ਫਿਰ ਮੈਂ 26 ਕਰ ਲਿਖਿਆ ਫਿਰ ਮੈਂ 100 ਕਰ ਲਿਖਿਆ ਆਈਟਮ 5 500 ਮੈਂ ਕਰ ਅੰਗਰੇਜ਼ੀ ਦੇ ਦਾਣਾ ਲਿਖ ਦੇਣਾ ਆ ਚੋਲ ਦੇ ਦਾਣੇ ਤੇ ਮੈਨੇ ਕਿ ਮੇਲੇ ਚਲ ਗਿਆ ਅੱਛਾ ਜੀ ਤੇ ਮੈਂ ਕਿ ਮੈਂ ਨਾਂ ਲਿਖਾਉਣਾ ਉਹਨਾਂ ਨੇ ਮੈਨੂੰ ਪੈਸਿਆਂ ਬਾਰੇ ਪੁੱਛਿਆ ਅੱਛਾ ਜੀ ਠੀਕ ਹੈ ਜੀ ਕਿ ਇੰਨੇ ਪੈਸੇ ਲੱਗਣਗੇ ਮੈਂ ਉਹਨੂੰ ਗੱਲ ਕੀਤੀ ਕਿ ਮੈਂ ਤੁਹਾਡੇ ਸਾਡੇ ਟੱਬਰ ਦਾ ਨਾਂ ਲਿਖ ਦੇਣਾ ਆ ਅੱਛਾ ਜੀ ਦੱਸੋ ਮੈਨੂੰ ਕੀ ਪੈਸੇ ਦਿੰਦੇ ਜੀ ਠੀਕ ਹੈ ਜੀ ਚਲੋ ਮੇਰਾ ਦੋਸਤ ਬਣ ਗਿਆ ਉਸ ਤੋਂ ਬਾਅਦ ਬਿਲੇ ਜੀ ਜੇ ਹੁੰਦੀ ਇਹਨਾਂ ਦੇ ਭਾਈ ਸਾਬੇ ਨੌਕੀਆਂ ਬਣਾਉਣੀਆਂ ਜਿਹੜੀਆਂ ਇਹ ਕਲਾ ਕਰ ਤੁਹਾਡੇ ਅੰਦਰ ਹੀ ਬੱਸੀ ਹੈ ਉਸ ਟਾਈਮ ਤੇ ਜਦੋਂ ਅੱਗ ਕਿਸੇ ਚੀਜ਼ ਦੀ ਡਿਮਾਂਡ ਕਰਦੇ ਆ ਨਾ ਕਿ ਇੱਕ ਚੋਲ ਦੇ ਦਾਣੇ ਦੇ ਬਾਬੇ ਨਾਨਕ ਦੀ ਫੋਟੋ ਬਣਾਈ ਹੈ ਮੈਨੂੰ ਬਹੁਤ ਸਲਾਉਣਗੇ ਹਰੀ ਜਿੱਤ ਕਰਨਗੇ ਕਿਤੇ ਪੈਸੇ ਦੇਲੇ ਦੀ ਗੱਲ ਆ ਜਾਂਦੀ ਨਾ ਮੈਂ ਕਿਸੇ ਨੂੰ ਵੀ ਕਹਿ ਦਿੰਦਾ ਕਿ ਯਾਰ ਮੈਂ ਇੱਕ ਚੋਲ ਦਾ ਦਾਣਾ 500 ਰੁਪਏ ਚ ਵੇਚਣਾ ਅੱਛਾ ਜੀ ਜਿਹਦੇ ਕਲਾ ਦਾ ਪ੍ਰੇਮੀ ਹੋਏਗਾ ਉਹ ਕਹੇ ਮੈਂ 1000 ਰੁਪਏ ਦੇਵਾਂਗਾ ਬਿਲਕੁਲ ਉਸ ਨੇ ਕਹਿੰਨਾ ਕਿ ਭਾਈ ਜੀ ਕਿਲੋ ਚੌਲ 100 ਰੁਪਏ ਦੇ ਆਉਂਦੇ ਨੇ ਵਧੀਆ 50 ਪੈਸੇ ਦਾ ਸਿੱਕਾ ਜਿਹਦੇ ਵਿੱਚ ਦਸਾਂ ਗੁਰੂਆਂ ਦਾ ਇਤਿਹਾਸ ਜਿਹੜਾ ਦਰਜ ਹੈ ਤਿਲਾਂ ਦੇ ਉੱਪਰ ਦਸਾਂ ਗੁਰੂਆਂ ਦੀਆਂ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਚੌਲਾਂ ਦਾ ਦਾਣਾ ਜਿਹਦੇ ਉੱਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਖੂਬਸੂਰਤ ਅਕ੍ਰਿਤੀ ਜਿਹੜੀ ਆ ਉਹ ਬਣੀ ਹੋਈ ਹੈ ਛੋਲਿਆਂ ਦੀ ਦਾਲ ਦੇ ਦਾਣੇ ਉੱਪਰ ਮੂਲ ਮਤਰ ਦਾ ਪਾਠ ਆ ਕਿਆ ਬਾਤ ਹੈ ਠੀਕ ਹੈ ਭਰਾ ਜੀ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੀ ਤਤੀਆਂ ਲੋਵਾਂ ਤੇ ਬਿਠੇ ਰਾਜਮਾਨ ਦਾਣੇ ਦੀ ਫੋਟੋ ਆ ਤੇ ਇੰਬੜ ਦੀ ਕਿਰਕਪੂਰਨ ਸੰਕੇਪ ਜੀਵਨੀ ਆ ਕਿਆ ਬਾਤ ਹੈ ਆ ਤਿਲਾਂ ਦੇ ਦਾਣੇ ਤੇ ਦਸਾਂ ਗੁਰੂਆਂ ਦੇ ਤਸਵੀਰਾਂ ਨੇ ਨਾਲ ਉਹਨਾਂ ਦੇ ਨਾਮ ਲਿਖੇ ਆ ਜਿਹੜੀ ਕਲਾਕਾਰ ਹੀ ਐ ਇਹਨੂੰ ਕਾਫੀ ਸਾਲਾਂ ਤੋਂ ਸਿੱਖਾ ਰਹੇ ਹੋ ਤੇ ਕਿੰਨੇ ਕੁ ਜਿਹੜੇ ਵਰਲਡ ਰਿਕਾਰਡ ਤੁਹਾਡੇ ਨਾਮ ਹੋ ਚੁੱਕੇ ਆ ਮੇਰੇ 15 16 ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਮੇਰੇ ਹੱਥ ਆ ਗਏਗੇ ਸਿਟੀ ਹੈਡਲਾਈਨਸ ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਆ ਸੋ ਦੋਸਤੋ ਇੱਕ ਗੱਲ ਤੁਸੀਂ ਹਮੇਸ਼ਾ ਸੁਣੀ ਹੋਏਗੀ ਕਿ ਪ੍ਰਮਾਤਮਾ ਨੇ ਹਰ ਇੱਕ ਮਨੁੱਖ ਨੂੰ ਕੋਈ ਨਾ ਕੋਈ ਕਲਾ ਨਾ ਜ਼ਰੂਰ ਨਵਾਜਿਆ ਹੁੰਦਾ ਲੇਕਿਨ ਲੋੜ ਹੁੰਦੀ ਐਸ ਕਲਾ ਨੂੰ ਪਛਾਣਨ ਦੀ ਲੇਕਿਨ ਅੱਜ ਜਿਹੜੇ ਕਲਾਕਾਰ ਕੋਲੋਂ ਤੁਹਾਨੂੰ ਲੈ ਕੇ ਆਏ ਆ ਨਾ ਉਸ ਦੀ ਕਲਾ ਦੇਖ ਕੇ ਤੁਸੀਂ ਵੀ ਦੰਗ ਰਹਿ ਜਾਓਗੇ ਹੈਰਾਨ ਰਹਿ ਜਾਓਗੇ ਕਿਉਂਕਿ ਉਸ ਕਲਾਕਾਰ ਨੇ ਚਾਵਲ ਦੇ ਦਾਣੇ ਦੇ ਉੱਪਰ ਛੋਲਿਆਂ ਦੇ ਦਾਣੇ ਦੇ ਉੱਪਰ ਗੁਰੂ ਸਾਹਿਬ ਦੀਆਂ ਬਾਣੀਆਂ ਲਿਖੀਆਂ ਨੇ ਤਸਵੀਰਾਂ ਬਣਾਈਆਂ ਨੇ ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਕਲਾਕਾਰੀ ਹੈ ਸੋਨੇ ਦੇ ਨਾਲ ਪਾਲਕੀ ਸਾਹਿਬ ਤਿਆਰ ਕੀਤੀ ਹੈ ਜਿੰਨਾ ਆਵਿਆਂ ਦੇ ਉੱਪਰ ਸਿੰਘ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਉਹ ਸਾਫ ਕੋਲ ਤੇ ਤੁਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਬੋਤਲਾਂ ਕਰਦਾਂ ਦਿਖਾਵਾਂ ਇਸ ਬੋਤਲ ਦਾ ਜਿਹੜਾ ਮੂੰਹ ਹੈ ਉਹ ਕਿੰਨਾ ਕਹਤੇ ਜਿਹੜਾ ਇਹਦੇ ਵਿੱਚ ਮਾਡਲ ਪਿਆ ਇੱਕ ਰੇੜੀ ਦਾ ਇਹ ਮਾਡਲ ਕਿੰਨਾ ਵੱਡਾ ਹੈ ਸੋ ਇਹ ਚੀਜ਼ਾਂ ਹੈਰਾਨ ਕਰਦ ਨਵਾਦੀਆਂ ਨੇ ਜੇਕਰ ਗੱਲ ਕਰੀਏ ਤਾਂਸ਼ ਬਿਲਕੁਲ ਸਹੀ ਸਲਾਮਤ ਇਸ ਬੋਤਲ ਦੇ ਵਿੱਚ ਪਾਣੀ ਇਹ ਵੀ ਕਿਤੇ ਨਾ ਕਿਤੇ ਬੜੀ ਹੈਦਾਨੀ ਦੀ ਗੱਲ ਹੈ ਤੁਸੀਂ ਦੇਖ ਸਕਦੇ ਹੋ ਹਰ ਇੱਕ ਜਿਹੜਾ ਮਾਡਲ ਹੈ ਹਰਾਨ ਕਰਨ ਕੰਦਮ ਵਾਲੇ ਸੋ ਸਭ ਤੋਂ ਪਹਿਲਾਂ ਭਾਜੀ ਸਵਾਗਤ ਕਰ ਲੈਂਦੇ ਆ ਤੁਹਾਡੇ ਚੈਨਲ ਦੇ ਉੱਪਰ ਵਰਜੂ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਅੱਜ ਇਹ ਖੇਵਾਂ ਕੰਦਮ ਵਾਲੀਆਂ ਚੀਜ਼ਾਂ ਨੇ ਆਪਾਂ ਆਮ ਤੌਰ ਤੇ ਜਦੋਂ ਮਿਲਦੇ ਆ ਚ ਜਾਂਦੀਆਂ ਇੱਕ ਚਾਵਲ ਦੇ ਦਾਣੇ ਦੇ ਉੱਪਰ ਚਾਰ ਅੱਖਰਾਂ ਦਾ ਨਾਮ ਲਿਖਿਆ ਹੋਵੇ ਤੇ ਉਹ ਬੰਦਾ ਉਹਨੂੰ ਹਜ਼ਾਰਾਂ ਦੇ ਵਿੱਚ ਵੇਚ ਦਿੰਦਾ ਤੇ ਲੋਕੀ ਇਹਨਾਂ ਤੇ ਹਰਾਨ ਹੁੰਦੇ ਆ ਪਤਾ ਨਹੀਂ ਕੀ ਬਣਾਤਾ ਤੇ ਇਹ ਤੇ ਮਤਲਬ ਕਲਾ ਵੱਖਰੇ ਲੈਵਲ ਦੀ ਹੈ ਬਿਲਕੁਲ ਜੀ ਇਹ ਰਬੀ ਦਾਤ ਆ ਜੀ ਹੂੰ ਇਹ ਰਬੀ ਦਾਤ ਆ ਇਹ ਹਰ ਕਾਨੂੰ ਨਹੀਂ ਮਿਲਦੀ ਹੂੰ ਸੋ ਬਿਲਕੁਲ ਨੇ ਜਾਨਦਿਆਂ ਨੂੰ ਵੀ ਬੜਾ ਪਿਆਰ ਕਰਦੇ ਨੇ ਉਹ ਵੀ ਇਹਨਾਂ ਦੇ ਕੋਲ ਮੌਜੂਦ ਆ ਹਾਂ ਜੀ ਆ ਮੇਰਾ ਪੁੱਤ ਹਾਂ ਦੇਖੋ ਜੀ ਮੇਨ ਗੱਲ ਇਹ ਆਂਦੀ ਏ ਕਿ ਉਹ ਪ੍ਰੋਫੈਸ਼ਨਲ ਐ ਲੋਕਾਂ ਦਾ ਮੈਂ ਨੇ ਕਿ ਮੇਲੇ ਚਲ ਗਿਆ ਅੱਛਾ ਜੀ ਤੇ ਮੈਂ ਕਿ ਮੈਂ ਨਾਮ ਲਿਖਾਉਣਾ ਉਹਨਾਂ ਨੇ ਮੈਨੂੰ ਪੈਸਿਆਂ ਬਾਰੇ ਪੁੱਛਿਆ ਅੱਛਾ ਜੀ ਠੀਕ ਹੈ ਜੀ ਕਿ ਇੰਨੇ ਪੈਸੇ ਲੱਗਣਗੇ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਤੁਹਾਡੇ ਸਾਡੇ ਟੱਬਰ ਦਾ ਨਾਮ ਲਿਖ ਦੇਣਾ ਆ ਅੱਛਾ ਜੀ ਦੱਸੋ ਮੈਨੂੰ ਕੀ ਪੈਸੇ ਦਿੰਦੇ ਜੀ ਠੀਕ ਹੈ ਜੀ ਚਲੋ ਮੇਰਾ ਦੋਸਤ ਬਣ ਗਿਆ ਉਸ ਤੋਂ ਬਾਅਦ ਤੇ ਜਿਹੜੀ ਚੀਜ਼ਾਂ ਹੁੰਦੀਆਂ ਨੇ ਇਹਨਾਂ ਦੇ ਭਾਈ ਸਭੇ ਨੌਕੀਆਂ ਬਣਾਉਣੀਆਂ ਜਿਹੜੀਆਂ ਇਹ ਕਲਾਕਰ ਤੁਹਾਡੇ ਅੰਦਰ ਹੀ ਬੱ ਇਹ ਇਹ ਨਹੀਂ ਪਤਾ ਲੱਗਦਾ ਉਹਨੇ ਕਿਦੋਂ ਬਾਹਰ ਹੋਣਾ ਹੈ ਬਿਲਕੁਲ ਪਰ ਤੁਸੀਂ ਨਹੀਂ ਕਦੀ ਮਨ ਚ ਸੋਚਿਆ ਕਿ ਜਿਹੜੀਆਂ ਚੀਜ਼ਾਂ ਨੇ ਜੇ ਤੁਸੀਂ ਮਤਲਬ ਚਲੋ ਗੁਰਬਾਨੀ ਦਾ ਤੇ ਕੋਈ ਮੁੱਲ ਨਹੀਂ ਹਨ ਅਨਮੋਲ ਚੀਜ਼ ਹੈ ਲੇਕਿਨ ਜੇ ਤੁਸੀਂ ਕਿਸੇ ਦੇ ਨਾਮ ਲਿਖ ਕੇ ਜਾਂ ਤਸਵੀਰਾਂ ਬਣਾ ਕੇ ਸਕੈਚ ਬਣਾ ਕੇ ਵਿੱਚੋਂ ਤੇ ਉਹ ਲੱਖਾਂ ਦੇ ਵਿੱਚ ਵੇਚ ਸਕਦੇ ਆ ਕਿਉਂਕਿ ਆਮ ਵੱਡੇ ਕਾਗਜ਼ ਉੱਪਰ ਵੀ ਬਣਾਈ ਹੋਈ ਤਸਵੀਰ ਉਹ ਲੱਖਾਂ ਦੇ ਵਿੱਚ ਵਿਕ ਜਾਂਦੀ ਆ ਤੇ ਇਹਦਾ ਤੇ ਕੋਈ ਮੁੱਲ ਹੀ ਨਹੀਂ ਹਗਾ ਸਿਰ ਦੇਖੋ ਬੇਟੀ ਇਹ ਲੱਖਾਂ ਕਹਿਣੀਆਂ ਨੇ ਜੋ ਇਹਨਾਂ ਕਿ ਲੱਖਾਂ ਚ ਵਿਕ ਜਾਂਦੀਆਂ ਨੇ ਹਜ਼ਾਰਾਂ ਚ ਵਿਕਦੀਆਂ ਨਹੀਂ ਜੀ ਅੱਛਾ ਜੀ ਇਹ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਕਿ ਪੋਸਟ ਟਾਈਮ ਤੇ ਜਦੋਂ ਬੱਕੇ ਸੇ ਚੀਜ਼ ਦੀ ਡਿਮਾਂਡ ਕਰਦੇ ਆ ਨਾ ਕਿ ਇੱਕ ਚੋਲ ਦੇ ਦਾਣੇ ਦੇ ਬਾਬੇ ਨਾਨਕ ਦੀ ਫੋਟੋ ਬਣਾਈ ਹੈ ਮੈਨੂੰ ਬਹੁਤ ਸਲਾਉਣਗੇ ਹਰੀ ਜਿੱਤ ਕਰਨਗੇ ਜਿੱਥੇ ਪੈਸੇ ਦੇਲੇ ਦੀ ਗੱਲ ਆ ਜਾਂਦੀ ਨਾ ਮੈਂ ਕਿਸੇ ਨੂੰ ਵੀ ਕਹਿ ਦਿੰਦਾ ਕਿ ਯਾਰ ਮੈਂ ਇੱਕ ਚੋਲ ਦਾ ਦਾਣਾ 500 ਰੁਪਏ ਚ ਵੇਚਣਾ ਅੱਛਾ ਜੀ ਜਿਹਦੇ ਕਲਾ ਦਾ ਪ੍ਰੇਮੀ ਹੋਏਗਾ ਉਹ ਕਹੇ ਮੈਂ 1000 ਰੁਪਏ ਦੇਵਾਂਗਾ ਬਿਲਕੁਲ ਉਸ ਨੇ ਕਿਹਾ ਕਿ ਭਾਈ ਜੀ ਕਿਲੋ ਚੌਣ 100 ਰੁਪਏ ਦੇ ਆਉਂਦੇ ਨੇ ਵਧੀਆ ਤੇ ਤੁਸੀਂ ਇੱਕ ਚੋਲ ਦੀ ਗੱਲ ਕਰ ਰਹੇ ਜੀ ਇਹਨਾਂ ਨਾਲ ਬਿਹਤਰ ਹੈ ਕਿ ਉਸ ਵਿਸ਼ੇ ਤੇ ਕਦੀ ਗੱਲ ਹੀ ਨਹੀਂ ਕੀਤੀ ਅਸੀਂ ਪਰ ਗਲਤ ਗੱਲ ਹੈ ਕਿਉਂਕਿ ਕਲਾ ਉਹਨੂੰ ਉਹ ਸਹਦ ਦੇਣਾ ਚਾਹੀਦਾ ਹਨਾ ਉਹਨੂੰ ਥਾਪਲਾ ਦੇਣਾ ਚਾਹੀਦਾ ਉਹਦੀ ਤਾਰੀਫ ਕਰਨੀ ਚਾਹੀਦੀ ਹੈ ਕਿਉਂਕਿ ਉਹ ਕਲਾਕਾਰ ਅੱਗੇ ਵੱਧਦਾ ਤੁਸੀਂ ਇਸ ਕਲਾਕਾਰ ਨੂੰ ਕਦੋਂ ਤੋਂ ਸ਼ੁਰੂ ਕਰ ਦਿੱਤਾ ਸੀ ਭਾਈ ਸਾਹਿਬ ਜੀ ਮੈਨੂੰ ਕਲਾਕਾਰ ਨੂੰ ਕਰਦੇ ਕਿ 20 22 ਸਾਲ ਹੋ ਗਏ ਨੇ ਭਾਈ ਸਾਹਿਬ ਸਰਬਿਕ ਪ੍ਰੋਗਰਾਮ ਆਉਂਦਾ ਸੀਗਾ ਚੈਨਲ ਦੇ ਉੱਪਰ ਉਹ ਮੈਂ ਦੇਖਿਆ ਉਸ ਤੋਂ ਪ੍ਰਭਾਵਿਤ ਹੋ ਗਿਆ ਕਿ ਮੈਂ ਵੀ ਚੋਲਾਂ ਦੇ ਉੱਪਰ ਕੁਝ ਲਿਖ ਸਕਦਾ ਹਾਂ ਉਸ ਪ੍ਰੋਗਰਾਮ ਦੇ ਵਿੱਚ ਕਿਸੇ ਬੰਦੇ ਨੇ ਚੋਲ ਦੇ ਦਾਣੇ ਤੇ ਪੂਰੀ ABC ਲਿਖੀ ਸੀ A ਤੋਂ ਲੈ ਕੇ Z ਤੱਕ ਅੱਛਾ ਜੀ ਕਿਉਂਕਿ ਮੈਂ ਦੇਖਿਆ ਤੇ ਮੇਰੇ ਮਨ ਦਾ ਜਿਹੜਾ ਕਲਾਕਾਰ ਸੀ ਉਹ ਵੀ ਜਾਗਿਆ ਮੈਂ ਸ਼ੁਰੂਆਤ ਕਰਨੇ ਸ਼ੁਰੂ ਕਰਤੀ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਜਿਸ ਤਰ੍ਹਾਂ ਕਿ ਮੈਂ ਪਹਿਲੀ ਵਾਰ ਲਿਖਿਆ ਉਹਦੇ ਚਾਰ ਅੱਖਰ ਲਿਖੇ ਸੀ ਮੈਂ ਅੰਗਰੇਜ਼ੀ ਦੇ ਫਿਰ ਮੈਂ 26 ਅੱਖਰ ਲਿਖੇ ਫਿਰ ਮੈਂ 100 ਅੱਖਰ ਲਿਖਿਆ ਐਟਮ 5 500 ਮੈਂ ਅੱਖਰ ਅੰਗਰੇਜ਼ੀ ਦੇ ਦਾਣੇ ਲਿਖਦੇ ਨਾ ਆ ਚੋਲ ਦੇ ਦਾਣੇ ਤੇ ਇਹ ਜਿਹੜੀ ਕਲਾਕਾਰੀ ਹੈ ਇਹਨੂੰ ਕਾਫੀ ਸਾਲਾਂ ਤੋਂ ਸੀ ਕਰ ਰਹੇ ਹਾਂ ਤੇ ਕਿੰਨੇ ਕੁ ਜਿਹੜੇ ਵਰਲਡ ਰਿਕਾਰਡ ਤੁਹਾਡੇ ਨਾਮ ਹੋ ਚੁੱਕੇ ਆ ਮੇਰੇ 15 16 ਨੈਸ਼ਨਲ ਇੰਟਰਨੈਸ਼ਨਲ ਰਿਕਾਰਡ ਮੇਰੇ ਹੱਥ ਆ ਗਈਗੇ ਅੱਛਾ ਜੀ ਬਿੰਕੂ ਜਦੋਂ ਤੁਸੀਂ ਇਹ ਚੀਜ਼ਾਂ ਤਿਆਰ ਕੀਤੀਆਂ ਪਹਿਲਾਂ ਦੱਸੀ ਆਪਾਂ ਸੰਗਤਾਂ ਨੂੰ ਕਿ ਇਹਦੇ ਉੱਤੇ ਤੁਸੀਂ ਕੀ ਕੀ ਤਿਆਰ ਕੀਤਾ ਹੈ ਦੇਖੋ ਜੀ ਪਹਿਲਾਂ ਤਾਂ ਛੋਲਿਆਂ ਦੀ ਦਾਲ ਦੇ ਦਾਣੇ ਪਰ ਮੂਲ ਮਟਰ ਦਾ ਪਾਠ ਆ ਅੱਛਾ ਜ਼ਰੂਰ ਮੈਂ ਕਹੂੰਗਾ ਦਿਖਾਇਆ ਜਾਵੇਗਾ ਹਾਂ ਜੀ ਦੇਖੋ ਜੀ ਛੋਲਿਆਂ ਦੀ ਦਾਲ ਦੇ ਦਾਣੇ ਉੱਪਰ ਮੂਲ ਮਟਰ ਦਾ ਪਾਠ ਆ ਕੀ ਬਾਤ ਹੈ ਜੀ ਠੀਕ ਹੈ ਭਰਾ ਜੀ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੀ ਤਤੀਆਂ ਲੋਵਾਂ ਤੇ ਬੈਠੇ ਰਾਜਮਾਨ ਦੇਣੇ ਤੇ ਫੋਟੋਆਂ ਤੇ ਇੰਗਲਿਸ਼ ਦੀ ਕਿਰਕਪੁਰਾਂਨ ਸੰਕੇਪ ਜੀਵਨੀ ਹੈ ਕੀ ਬਾਤ ਠੀਕ ਹੈ ਭਾਈ ਸਾਹਿਬ ਜੀ ਇਹ ਚੋਲ ਦੇ ਦਾਣੇ ਤੇ ਬਾਬੇ ਨਾਨਕ ਦੀ ਫੋਟੋ ਆ ਤੇ ਤਿਲ ਦੇ ਦਾਣੇ ਤੇ ਗੁਰੂ ਅਰਜਨ ਦੇਵ ਜੀ ਦੀ ਤਸਵੀਰ ਆ ਠੀਕ ਹੈ ਜੀ ਆਹ ਤਿਲਾਂ ਦੇ ਦਾਣੇ ਤੇ ਪੁੱਛਾਂ ਗੁਰੂਆਂ ਦੀ ਤਸਵੀਰਾਂ ਨੇ ਨਾਲ ਉਹਨਾਂ ਦੇ ਨਾਮ ਲਿਖੇ ਆ ਤੇ ਬਾਣੀ ਨਾਲ ਜੋੜਦੀਆਂ ਕਾਫੀ ਚੀਜ਼ਾਂ ਨੇ ਜਿਹੜੀਆਂ ਮੈਂ ਜਦੋਂ ਉਹ ਮੈਨੂੰ ਲੱਗਦਾ ਤੁਸੀਂ ਪ੍ਰਕਾਸ਼ ਸ਼ਾਇਦ ਗੁਰਬੰਧ ਸਾਹਿਬ ਜੀ ਦੀ ਬਣਾਇਆ ਪਾ ਸਾਰੀਆਂ ਬਾਲਕੀਆਂ ਨੇ ਇੱਕ ਬਾਲਕੀ ਸਾਹਿਬ ਆ ਬੜੇ ਖੂਬਸੂਰਤ ਮਾਡਰਨ ਨੇ ਜਦੋਂ ਸੰਗਤਾ ਨੇ ਪਹਿਲੀ ਵਾਰ ਇਹ ਚੀਜ਼ ਦੇਖੀ ਤੇ ਰਿਐਕਸ਼ਨ ਕੀ ਸੀ ਕਿ ਲੋਕਾਂ ਦੇ ਸੰਗਤਾ ਦੇ ਕਿਸ ਤਰੀਕੇ ਦਾ ਜਣਾ ਉਹਨਾਂ ਦਾ ਪਿਆਰ ਜੀ ਉਹਨਾਂ ਦੀ ਜਿਹੜੀ ਗੱਲ ਦੇਖਣ ਨੂੰ ਮਿਲੀ ਦੇਖੋ ਜੀ ਜਦੋਂ ਇਹ ਸੰਗਤਾ ਨੇ ਦੇਖਿਆ ਸਾਰਨਾ ਪਹਿਲਾਂ ਤਾਂ ਮੇਰੇ ਪਰਿਵਾਰ ਨੇ ਦੇਖਿਆ ਉਹ ਬਹੁਤ ਜ਼ਿਆਦਾ ਖੁਸ਼ ਹੋਏ ਤੇ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਅੱਗੇ ਵੱਧ ਕੋਈ ਗੱਲ ਨਹੀਂ ਤੇ ਸਾਡੇ ਰਿਸ਼ਤੇਦਾਰਾਂ ਨੇ ਤੇ ਸਾਡੇ ਸਮਾਜ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅੱਛਾ ਠੀਕ ਹੈ ਸਿਰਫ ਪਿਆਰ ਨਹੀਂ ਮਿਲਿਆ ਤੇ ਸਾਨੂੰ ਕਮੇਟੀ ਵੱਲੋਂ ਜਾ ਕੇ ਸੰਸਥਾਵਾਂ ਜਿਹੜੀਆਂ ਸਿੱਖ ਕੌਮ ਦੇ ਜਾਂ ਵਾਸਤੇ ਜਿਹੜੀਆਂ ਸੰਸਥਾਵਾਂ ਬਣੀਆਂ ਨੇ ਸਿੱਖ ਧਰਮ ਦੀਆਂ ਠੀਕ ਹੈ ਜੀ بڑے بڑے ਵੱਡੇ ادارے ਬਣੇ ਆ ਇਹਨਾਂ ਵੱਲੋਂ ਕੁਝ ਨਹੀਂ ਹੋਇਆ ਬਾਕੀ ਸਾਰੇ ਖੁਸ਼ ਹੋਏ ਬੋ ਜੀ ਨਹੀਂ ਪਰ ਕਾਦ ਨਹੀਂ ਕੀਆ ਕਿਉਂਕਿ ਜਿਹੜੀ ਕੌਮ ਹੈ ਇਨਸਾਨ ਨਹੀਂ ਜਿੰਨੇ ਵੀ ਨੇ ਹਮੇਸ਼ਾ ਹੀ ਦੇਖਿਆ ਵਾ ਕਿ ਲੋਕਾਂ ਨੂੰ ਉਤਸ਼ਾਹਿਤ ਕਰਦੇ ਆ ਕਿ ਤੁਸੀਂ ਕੰਮ ਸੋਨਾ ਕਰਦੇ ਹੋ ਉਹ ਤੁਹਾਡੇ ਨਾਲ ਇਹੋ ਜਿਹੀ ਕਿਹੜੀ ਕਿਸੇ ਦੀ ਖੁੰਦਕ ਸੀਗੀ ਜਿਹੜਾ ਤੁਹਾਨੂੰ ਕਿਸੇ ਨੇ ਅੱਗੇ ਲਿਜਾਣ ਦੀ ਕੋਸ਼ਿਸ਼ ਨਹੀਂ ਕੀਤੀ ਦੇਖੋ ਜੀ ਹਰ ਇੱਕ ਬੰਦਾ ਸੋਚਦਾ ਕਿ ਮੈਂ ਕਿਸ ਨੂੰ ਅੱਗੇ ਲੈ ਜਾਣਾ ਹੈ ਤੇ ਸਾਨੂੰ ਫਾਇ ਇਹ ਸੋਚ ਹੋਵੇ ਤੇ ਫੇਰ ਬੰਦਾ ਕਿਤੇ ਬ੍ਰੇਕ ਲਾ ਦਿੰਦਾ ਤੇ ਜਦੋਂ ਪਤਾ ਹੋਵੇ ਕਿ ਆ ਕੋਈ ਸਾਡਾ ਸਾਫ ਸੂਰਤ ਸਿੱਖ ਨੌਜਵਾਨ ਆ ਇਹ ਸਾਡੇ ਧਰਮ ਦੀਆਂ ਚੀਜ਼ਾਂ ਬਣਾ ਰਿਹਾ ਤੇ ਉਹਨੂੰ ਹਰ ਇੱਕ ਬੰਦਾ ਹੌਸਲਾ ਦਿੰਦਾ ਪਰ ਸਾਡੇ ਸਮਾਜ ਦੇ ਵਿੱਚ ਉਹ ਚੀਜ਼ ਨਹੀਂ ਗਈ ਗੁਰੂ ਧਾਰਨਾ ਕੋਈ ਕੀਤੀ ਕਿਉਂਕਿ ਇਹ ਚੀਜ਼ ਜਿਹੜੀ ਬੈਠਿਆ ਤੇ ਮੈਨੂੰ ਲੱਗਦਾ ਹੋਣੀ ਬੜੀ ਮੁਸ਼ਕਲ ਚੀਜ਼ ਆ ਕਿੱਥੋਂ ਸਿੱਖੀ ਹੈ ਜਿਹੜੀ ਕਲਾ ਲੱਗੋ ਮੇਰੇ ਜਿਹੜੇ ਗੁਰੂ ਸਾਹਿਬਾਨ ਨੇ ਗੁਰੂ ਤੇਗ ਬਹਾਦਰ ਜੀ ਨੇ ਕੀ ਬਾਤ ਹੈ ਮੈਂ ਉਹਨਾਂ ਕੋ ਸਾਰੀ ਜਿਹੜੀ ਚੀਜ਼ ਸਿੱਖੀ ਸ਼ਹੀਦਬਾਦ کہہ ਸਕਦੇ ਆ ਪੂਰਨਦੀ ਰਹਿਮ ਕਹਿ ਸਕਦੇ ਆ ਠੀਕ ਹੈ ਜੀ ਉਸ ਤੋਂ ਬਾਅਦ ਇਹ ਗੱਲ ਹੁੰਦੀ ਹੈ ਕਿ ਤੁਸੀਂ ਹੈਰਾਨ ਹੁੰਦੇ ਜੇ ਇਹਨੂੰ ਚੀਜ਼ ਨੂੰ ਵੇਖ ਕੇ ਪਰ ਮੈਂ ਖੁਦ ਹੈਰਾਨ ਹੋ ਜਾਂਦਾ ਕਿ ਮੇਰੇ ਕੋ ਬਣੇ ਕਿਦਾਂ ਅੱਛਾ ਜੀ ਹੱਥੀ ਬਣਾਈ ਹੈ ਲੇਕਿਨ ਜਦੋਂ ਸੋਚਦੇ ਹਾਂ ਦੇਖਦੇ ਹਾਂ ਹਨਾਨੀ ਹੁੰਦੀ ਹੈ ਹਾਂ ਜੀ ਬਿਲਕੁਲ ਹਨਾਨੀ ਹੁੰਦੀ ਹੈ ਕਿ ਮੇਰੇ ਕੋ ਬਣ ਨਹੀਂ ਸਕਦੀ ਅੱਛਾ ਜੀ ਠੀਕ ਹੈ ਜੀ ਇਹ ਉਸ ਮਾਲਕ ਦਾ ਥਾਪੜਾ ਜਿਹੜਾ ਸਾਡੇ ਯਾਨੀ ਕਿ ਮੋੜਿਆਂ ਦੇ ਉੱਤੇ ਆ ਤੇ ਜਿੰਦੇ ਨਾਲ ਅਸੀਂ ਅੱਗੇ ਵਧਦੇ ਪਏ ਹਾਂ ਤੇ ਜੇਕਰ ਕੋਈ ਇਹ ਦੇਖਣਾ ਚਾਹੁੰਦੇ ਜਿਹੜੇ ਮਾਡਲ ਨੇ ਤਸਵੀਰਾਂ ਜੋ ਤੁਸੀਂ ਇੱਥੇ ਬਣਾਈਆਂ ਨੇ ਕਿੱਦਾਂ ਦੇਖ ਸਕਦਾ ਤੁਹਾਨੂੰ ਕਿੱਦਾਂ ਮਿਲ ਸਕਦਾ ਦੇਖੋ ਜੀ ਵੀਰ ਜੀ ਮੈਂ ਅਮਰੀਕਾ ਰਹਿੰਦਾ ਹਾਂ ਤਰਨਤਾਂ ਰੋਡ ਦੇ ਉੱਤੇ ਤੇ ਕੋਈ ਵੀਰ ਆਵੇ ਆ ਕੇ ਦੇਖ ਸਕਦਾ ਆ ਕੋਈ ਮਨਾਇਨੇਗੀ ਕੋਈ ਟਿਕੜਨੇਗੀ ਠੀਕ ਹੈ ਜੀ ਤੇ ਮੈਨੂੰ ਤਾਂ ਖੁਸ਼ੀ ਹੋਵੇਗੀ ਅੱਛਾ ਜੀ ਜਿਹੜਾ ਵੀਰ ਭਰਾਵੇਂ ਕੋ ਆਏਗਾ ਤੇ ਨਾਲ ਆਪਣੇ ਬੱਚੇ ਜ਼ਰੂਰ ਨਾਲ ਲੈ ਕੇ ਆਵੇ ਅੱਛਾ ਜੀ ਕਾ ਇਹ ਕੋ ਬੱਚੇ ਦੇਖੇਨਗੇ ਤੇ ਬੱਚਿਆਂ ਦੇ ਸਾਹ ਦੇ ਕਲਾਕਾਰ ਕੋਈ ਜਾਗੇ ਤੇ ਮੇਰੇ ਵਰਗਾ ਕਲਾਕਾਰ ਬਣ ਸਕਦਾ ਆ ਤੇ ਮੈਨੂੰ ਮਿਲਣ ਵਾਸਤੇ ਮੇਰਾ ਨੰਬਰ ਹੈ 6280959029 6280959093 ਪਰ ਲੱਗਦਾ ਨਹੀਂ ਇੱਕ ਵਾਰ세 ਤੁਸੀਂ ਕਹਿੰਦਾ ਕਿ ਮੇਰੀ ਜਿਹੜੀ ਕਲਾ ਜੋ ਸਨਮਾਨ ਮਿਲਣਾ ਚਾਹੀਦਾ ਸੀ ਨਹੀਂ ਮਿਲਿਆ ਜਦੋਂ ਬੱਚੇ ਆਣ ਕੇ ਵੇਖਣਗੇ ਜਦੋਂ ਉਹ ਤੁਹਾਡਾ ਇੰਟਰਵਿਊ ਦੇਖਣਗੇ ਉਹ ਵੀ ਸੋਚਣਗੇ ਆਹ ਤੇ ਜੰਕਲ ਜੀ ਨੂੰ ਉਹ ਸਨਮਾਨ ਨਹੀਂ ਮਿਲਿਆ ਤੇ ਅਸੀਂ ਬਣਾ ਕੇ ਆਪਣੇ ਘਰਾਂ ਚ ਰੱਖਨੇ ਤੇ ਫਿਰ ਸਾਨੂੰ ਫਾਇਦਾ ਕੀ ਹੈ ਤੇ ਮੈਨੂੰ ਨੁਕਸਾਨ ਵੀ ਕੋਈ ਨਹੀਂ ਨਾਗਾ ਹੂੰ ਜਿਆਦਾ ਹੋਵੇ ਕਿ ਮੇਰਾ ਬਹੁਤ ਜਿਆਦਾ ਨੁਕਸਾਨ ਆ ਹੂੰ ਮੇਰੇ ਸਮਝ ਦਾ ਨੁਕਸਾਨ ਹੋਇਆ ਪਰ ਸਮਝ ਦੇ ਨਾਲ ਨਾਲ ਮੈਨੂੰ ਇੰਨੇ ਕੋ ਅਸੀਸਾਂ ਮਿਲ ਗਿਆ ਨੇ ਕਿ ਜਿਹੜੀ ਮੈਂ ਅੱਜ ਰੋਟੀ ਖਾ ਰਿਹਾ ਹਾਂ ਉਸੇ ਅਸੀਸਾਂ ਦੀ ਬਦੌਲਤ ਖਾ ਰਿਹਾ ਹਾਂ ਹੂੰ ਪਹਿਲੀ ਗੱਲ ਹੈ ਕੋਈ ਬੱਚਾ ਬਣਾਏਗਾ ਖਬਰ ਤੱਕ ਤਾਂ ਫੋਟੋ ਆਏਗੀ ਹੁੰਦੀ ਹਾਂ ਟੀਵੀ ਤੱਕ ਤਾਂ ਆਏਗਾ ਕੁਝ ਮਿਲਿਆ ਨਾ ਮਿਲੋ ਗੱਲਾਂ ਬਾਅਦ ਦੀਆਂ ਨੇ ਜਦੋਂ ਛੋਟੀ ਉਮਰ ਚ ਬਣਾਇਆ ਸੀਗਾ ਮਾਪਿਓ ਦੀ ਕੀ ਸੋਚ ਸੀਗੀ ਉਹਨਾਂ ਨੇ ਕਿਸ ਤਰੀਕੇ ਨਾਲ ਜਿਹੜਾ ਇਸ ਨੂੰ ਦੇਖਿਆ ਦੇਖੋ ਜੀ ਬੱਚਾ ਜਦੋਂ ਕੋਈ ਚੀਜ਼ ਬਣਾਉਂਦਾ ਹੈ ਤੇ ਸਮਾਜ ਦੇ ਵਿੱਚ ਉਹਨੂੰ ਜਿੱਤ ਮਿਲਦੀ ਤੇ ਮਾਪਿਓ ਬੜੇ ਖੁਸ਼ ਹੋ ਜਾਂਦਾ ਹੈ ਤੇ ਸਾਨੂੰ ਸਪੋਰਟ ਪੂਰੀ ਮਾਪੇ ਬੋਲਣ ਸੀਗੀ ਛੋਟੀ ਉਮਰ ਤੋਂ ਹੀ ਤੁਸੀਂ ਕਲਾਕਾਰੀ ਸ਼ੁਰੂ ਕਰ ਦਿੱਤੀ ਹੁਣ ਇਕ ਉਮਰ ਜਿਹੜੀ ਵੱਧ ਗਈ ਆ ਹਨਾ ਉਹਨਾਂ ਜਿਹੜੀ ਅੱਧ ਖਰੋਮ ਦਾ ਆਪਾਂ ਕਹਿ ਸਕਦੇ ਆ ਇਸ ਉਮਰ ਦੇ ਵਿੱਚ ਆ ਕੇ ਕੀ ਮਹਿਸੂਸ ਕਰਦੇ ਹੋ ਕਿ ਉਸ ਵੇਲੇ ਜੇ ਤੁਹਾਨੂੰ ਜਿਵੇਂ ਟੀਵੀ ਸ਼ੋਅਜ਼ ਦੇ ਵਿੱਚ ਜਾਂ ਕੋ ਨਾਮ ਬੰਦੇ ਹੁੰਦਾ ਇੱਕ ਲੱਗਦਾ ਕਿ ਹੋਰ ਵੀ ਕੁਝ ਖਾਸ ਚੀਜ਼ਾਂ ਸੀਗੀਆਂ ਜਿਹੜੇ ਤੁਸੀਂ ਕਰ ਸਕਦੇ ਸੀਗੇ ਦੇਖੋ ਸਭ ਚੀਜ਼ਾਂ ਹੀ ਖਾਸ ਨੇ ਹੂੰ ਜੇ ਮੈਨੂੰ ਕੋਈ ਚੰਗੇ ਸੰਸਥਾ ਵੱਲੋਂ ਜਾਂ ਜੀਪੀਸੀ ਵੱਲੋਂ ਕੋਈ ਹੰਗਾਰਾ ਮਿਲ ਜਾਂਦਾ ਤੇ ਸ਼ਾਇਦ ਮੈਂ ਵਾਲਦੇ ਵਾਲਦੇ ਉੱਪਰ ਬਾਣੀ ਲਿਖ ਦਿੰਦਾ ਅੱਛਾ ਜੀ ਹਾਂਜੀ ਬਗੇ ਲਗਦਾ ਨਹੀਂ ਕਿ ਹਜੇ ਵੀ ਸਮਾਂ ਹੈਗਾ ਤੁਸੀਂ ਕੱਲ ਸਕਦੇ ਹੋ ਹਜੇ ਵੀ ਕਰਨ ਨੂੰ ਤਾਂ ਜਦੋਂ ਮਰਜ਼ੀ ਬੰਦਾ ਕਰ ਸਕਦਾ ਆ ਆਗੋ ਜਿਹੜਾ ਸਾਨੂੰ ਸੰਭਾਲਣ ਵਾਲਾ ਆ ਉਹ ਸਟੈਂਡ ਲੈਣਾ ਚਾਹੀਦਾ ਉਹਨੂੰ ਬਣਾਉਣ ਨੂੰ ਤਾਂ ਆ ਜੀ ਇਹ ਬਣਾ ਦਾਂਗੇ ਕਿੰਨੀ ਜਿਹੜੀ ਕਲਾਕਾਰੀ ਹੱਥ ਦੀ ਕਲਾਕਾਰੀ ਹੁੰਦੀ ਹੈ ਕਦੀ ਮਿੱਡਦੀ ਨਹੀਂ ਭਾਵੇਂ ਜਿੱਲਾ ਜਿੱਕਣ ਬੰਦੇ ਜਿੱਨੇ ਕੰਮ ਕੀਉਂ ਮਾਈ ਕੋਲ ਆ ਮਾਈ ਕਲਾਕਾਰ ਕਿਸੇ ਦਾ ਮਹਤਾਜ ਹਾਂਜੀ ਸੋ ਬਿਲਕੁਲ ਉਹ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰਦੇ ਆ ਜਿਹੜੀ ਇਹ ਕਲਾਕਾਰੀ ਹੈ ਹੈਰਾਨ ਕਰਨ ਵਾਲੀ ਕਲਾਕਾਰੀ ਹੈ ਜਦੋਂ ਅਸੀਂ ਵੀ ਪਹਿਲੀ ਵਾਰ ਇਹ ਕਲਾਕਾਰੀ ਦੇਖੀ ਸੀਗੀ ਤੇ ਅਸੀਂ ਵੀ ਹੈਰਾਨ ਰਹਿ ਗਏ ਸੋ ਜ਼ਰੂਰ ਪੰਜਾਬੀਓ ਵੀ ਜਿਹੜੇ ਵੀ ਲੋਕ ਦੇਖ ਰਹੇ ਨੇ ਲੋੜ ਹੈ ਸਾਨੂੰ ਅੱਗੇ ਆ ਕੇ ਇਹਨਾਂ ਨੂੰ ਥਾਪੜਾ ਦੇਣ ਦੀ ਇਹਨਾਂ ਦੀ ਜਿਹੜੀ ਮਿਹਨਤ ਹੈ ਉਹਦਾ ਮੁੱਲ ਪਾਉਣ ਦੀ ਕਿਉਂਕਿ ਕਲਾ ਦਾ ਜਿਹੜਾ ਮੁੱਲ ਨਹੀਂ ਹੁੰਦਾ ਲੇਕਿਨ ਜ਼ਰੂਰ ਜਿਹੜਾ ਕਲਾਕਾਰ ਹੈ ਉਹਨੂੰ ਅਸੀਂ ਬਹੁਤ ਸਾਰੀ ਤਾਰੀਫ਼ ਕਰ ਸਕਦੇ ਹਾਂ ਉਹਨੂੰ ਅਸੀਂ ਜਿਹੜਾ ਥਾਪੜਾ ਦੇ ਕੇ ਉਹਨੂੰ ਅਸ਼ੀਰਵਾਦ ਦੇ ਕੇ ਉਹਨੂੰ ਪਿਆਰ ਦੇ ਕੇ ਉਹਦੀ ਕਲਾ ਦਾ ਮੁੱਲ ਪਾ ਕੇ ਜ਼ਰੂਰ ਅੱਗੇ ਵਧਾ ਸਕਦੇ ਹਾਂ ਸੋ ਜ਼ਰੂਰ ਜਾਂਦੀ ਜਾਂਦੀ ਜਿਹੜੇ ਸੰਗਤਾਂ ਨੂੰ ਵੀ ਸੁਨੇਹਾ ਦੇਣਾ ਚਾਹੂੰਗਾ ਇਹਨੇ ਮੈਂ ਇਹੋ ਜਣਾ ਚਾਹੁੰਨਾ ਜੀ ਜੇ ਕੋਈ ਵੀਰਪਰਾ ਸਿੱਖ ਕੌਮਵਾਤੇ ਸਿੱਖ ਇਤਿਹਾਸ ਆ ਦੇ ਕੋਈ ਚੀਜ਼ ਬਣਾਉਂਦਾ ਤੈਨੂੰ ਹੌਸਲਾ ਦਿੱਤਾ ਜਾਵੇ ਉਹ ਤੁਹਾਡੇ ਸਮਾਜ ਦੀ ਤੁਹਾਡੇ ਬੱਚਾ ਵੀ ਹੋ ਸਕਦਾ ਤੁਹਾਡੇ ਘਰ ਦੇ ਵਿੱਚ ਵੀ ਹੋ ਸਕਦਾ ਤੁਹਾਡੇ ਮਹੱਲੇ ਦੇ ਵਿੱਚ ਵੀ ਹੋ ਸਕਦਾ ਤੁਹਾਡੇ ਸ਼ਹਿਰ ਚ ਵੀ ਹੋ ਸਕਦਾ ਠੀਕ ਹੈ ਤੇ ਜੇ ਕੋਈ ਬੰਦਾ ਵਧੀਆ ਕੰਮ ਕਰ ਰਿਹਾ ਤੈਨੂੰ ਅਪਰੀਸ਼ੀਏਟ ਕਰੋ ਉਹਦਾ ਹੌਸਲਾ ਵਧਾਓ ਸੋ ਜ਼ਰੂਰ ਇਹ ਗੁਰਮੀਤ ਸਿੰਘ ਨੇ ਅਮਰੀ ਸੱਦੇ ਵਿੱਚ ਰਹਿਣ ਵਾਲੇ ਜਿਨ੍ਹਾਂ ਦੇ ਵੱਡੇ ਸੁਪਨੇ ਸੀਗੇ ਜ਼ਰੂਰ ਉਹ ਸੁਪਨੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਸਾਕਾਰ ਕੀਤੇ ਲੇਕਿਨ ਜਿਹੜਾ ਸਮਾਜਿਕ ਤੌਰ ਤੇ ਜਿਹੜਾ ਸਨਮਾਨ ਹੈ ਉਹਨਾਂ ਨੂੰ ਨਹੀਂ ਮਿਲਿਆ ਕਿਉਂਕਿ ਉਹ ਚਾਹੁੰਦੇ ਨੇ ਕਿ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਚੀਜ਼ਾਂ ਨੇ ਇਹ ਗੁਲਦਵਾਦਾ ਸਰ ਦੇ ਵਿੱਚ ਸੋਹਣੇ ਤਰੀਕੇ ਨਾਲ ਸਜਾਈਆਂ ਜਾਣ ਜਿਹੜੀਆਂ ਸੰਗਤਾਂ ਦੇ ਦਰਸ਼ਨ ਕਰਨ ਸੋ ਜ਼ਰੂਰ ਮੈਨੂੰ ਲੱਗਦਾ ਜੇ ਕੋਈ ਦੇਖ ਰਿਹਾ ਇਸ ਨੂੰ ਖਬਰ ਨੂੰ ਇੰਟਰਵਿਊ ਨੂੰ ਤੇ ਇਹ ਚੀਜ਼ ਜਿਹੜੀ ਆਪਣੀ ਨਿਗਾ ਚ ਲਿਆ ਕੇ ਜੋ ਇਸ ਦਾ ਮੁੱਲ ਪਾ ਸਕਦਾ ਜ਼ਰੂਰ ਕਰੇ ਸੋ ਸਿਟੀ ਹੈਡਲਾਈਨਸ ਤੁਸੀਂ ਦੇਖਦੇ ਹੋ ਐਸੀਆਂ ਕਹਾਣੀਆਂ ਲੈ ਕੇ ਆਂਦੇ ਰਵਾਂਗੇ ਮੈਂ ਦਾਨਿਸ਼ ਕਮਲਮਨ ਗੁਲਜੋਤ ਦੇ ਨਾਲ ਧੰਨਵਾਦ